ਲੈ ਵੀ ਦੋਸਤੋ, ਕੋਲਡੇ ਮੇਲੇ ਤੇ ਫਾਸਟ ਪੋਜੀਸ਼ਨ ਹਾਸਲ ਕੀਤੀ ਹੈ ਨੀਲੀ ਰਾਵੀ ਚ, ਤੇ ਜਿਹੜੇ ਫੁੱਲ ਬੰਨਣ ਦੀ ਤਿਆਰੀ ਕਰ ਰਹੇ ਹੈਗੇ ਨੀਲੀ ਰਾਵੀ ਦਾ। ਤੇ ਬਾਕੀ ਆਪਾਂ ਡਿਟੇਲ ਬਾਈਆਂ ਤੋਂ ਲਵਾਂਗੇ, ਪਹਿਲਾਂ ਤੁਸੀਂ ਚੈੱਕ ਕਰ ਲਿਓ ਨਾ। ਫਾਸਟ ਪੋਜੀਸ਼ਨ ਹਾਸਲ ਕੀਤੀ ਹੈ ਨੀਲੀ ਰਾਵੀ ਚ ਇਸ ਨੀਲੀ ਰਾਵੀ ਦੇ ਕੱਟੇ ਨੇ।
ਦੱਸੋ ਕੋਈ ਕੋਈ
ਤੇ
ਨਹੀਂ ਵੀਰੇ, ਤੁਹਾਡਾ ਮੇਲਾ ਸੋਚ ਕੇ ਆਏ ਆ ਬਈ।
ਪਹਿਲਾ ਖੀਰੇ
ਬਾਈ ਜੀ ਗੱਲ
ਹੁਣ ਯੂਟਿਊਬਰ ਸਾਰੇ ਮੁੜ ਕੇ ਵੀਰੇ ਬਿਨਾਂ ਫੁੱਲ ਤੋਂ। ਹੈਲੋ ਬਾਈ, ਅਗਲੇ ਨੂੰ ਪਤਾ ਲੱਗਦਾ ਵੀਰੇ ਪਹਿਲੇ ਨੰਬਰ ਦਾ। ਆਹ ਥੋੜਾ ਜਿਹਾ ਲੇਟ ਹੋ ਗਏ ਸੀ, ਤੁਹਾਨੂੰ ਦੇਣਾ ਨਾਲ
ਗੱਲ ਪਤਾ ਕੀ ਸੀ?
ਤੋਂ ਬਿਨਾਂ ਤਾਂ ਚੱਲਦਾ ਵੀ ਨਹੀਂ।
ਸਰਪੰਚ ਸਾਹਿਬ, ਬਾਈ ਜੀ ਵਧਾਈਆਂ।
ਸਾਰੇ ਚੈਨਲ ਵਾਲੇ
ਰੱਬ ਕਰੇ ਤੁਸੀਂ ਹਰ ਮੇਲਾ ਜਿੱਤੋ।
ਜਿਹੜੇ ਉਹ ਕਿੱਥੇ ਹੈਗੇ ਉਹ ਲਾਉਂਦੇ?
ਕੱਲ ਵੀ ਪੱਟੇ ਪਏ ਸੀਗੇ।
ਇਹ ਸਟੈਪਲਰ ਕਰ ਦਿਆ ਕਰੋ ਵੀਰੇ ਮਾੜੇ।
ਆਹਾਂ ਨੂੰ ਸਹੀ।
ਅਸੀਂ ਵੀ ਸਿੱਖਦੇ ਆਂ ਬਾਈ।
ਕੋਈ ਗੱਲ ਨਹੀਂ।
ਐਡੇ ਐਕਸਪਰਟ ਨਹੀਂ ਹੈਗੇ।
ਪਈਆ ਸੂਈਆਂ ਲਿਆਉਣਾ ਯਾਰ।
ਲੈ ਵੀ ਪਹਿਲੀ ਪੋਜੀਸ਼ਨ ਹਾਸਲ ਕੀਤੀ ਇਸ ਕੱਟੇ ਨੇ, ਬੰਨਿਆ ਗਿਆ ਗਾ। ਤੇ ਬਾਕੀ ਬਾਈਆਂ ਨਾਲ ਆਪਾਂ ਗੱਲ ਕਰੋ ਜੀ।
ਨਾਲ ਟਰਾਫੀ ਲਿਓ ਬਾਈ।
ਇੱਕ ਨੰਬਰ ਟਰਾਫੀ ਦੇ ਬਾਈ ਓਏ।
ਆ ਵੀ ਬਾਈ ਸੇਤੀ ਆ ਭਾਈ, ਨਿੱਕਾ ਚਾਚਾ ਕਿੱਥੇ ਆਇਆ?
ਬਾਈ ਸਾਰੇ ਨਾਲ ਆਓ।
ਉਹ ਨਿੱਕੇ, ਇੱਕ ਮਿੰਟ।
ਇੱਧਰ ਓਕੇ ਆਣਾ ਇੱਧਰ।
ਬਾਈ ਜੀ ਕਰ ਲਓ।
ਖੜ ਜਾ, ਖੜ ਜਾ, ਖੜ ਜਾ। ਸਾਰੇ ਹਾਜ਼ਰ ਆ ਬਾਈ। ਹੋਰ ਜੀ ਬਾਈ ਜੀ।
ਉਹਨੇ ਨਾ ਤੇਰਾ ਤੇਰੀ ਜ਼ਿੰਮੇਵਾਰੀ ਹੈ।
ਬਾਈ ਜੀ ਸਾਹਮਣੇ ਦੇਖਿਓ।
ਬਾਈ ਸਾਹਮਣੇ ਦੇਖ ਕੇ ਸਾਰੇ।
ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾ। ਚਾਚਾ ਜੀ ਭੱਜ ਕੇ ਮਾੜਾ ਇੱਧਰ ਦੀ ਇੱਧਰ।
ਬਾਈ ਜੀ ਸਾਹਮਣੇ ਮੋਬਾਈਲ।
ਪਿੱਛੇ ਰੱਖੋ ਮੋਬਾਈਲ ਜੇ।
ਬਾਈ ਜੀ ਸਾਹਮਣੇ ਦੇਖਿਓ। ਹਾਂਜੀ।
ਬਾਈ ਸਰਟੀਫਿਕੇਟ ਡਾਊਨ ਕਰ ਲਾ ਜੀ ਫੋਟੋ ਫਿਰ ਲੋੜ ਪੈ
ਬਾਈ ਵੇਟ ਸਰ ਵੇਟ।
ਜੀ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਆਪਣਾ?
ਅਮਨਦੀਪ ਪਵਨਾ ਕਹਿੰਦੇ ਵੀਰੇ।
ਕਿਹੜਾ ਪਿੰਡ ਆ ਜੀ?
ਜੰਗੀਆਂ ਨਾ ਵੀਰੇ।
ਠੀਕ ਹੈ ਜੀ, ਪਹਿਲਾਂ ਤਾਂ ਵਧਾਈਆਂ ਬਾਈ ਤੁਹਾਨੂੰ, ਪਹਿਲੇ ਨੰਬਰ ਤੇ ਤੁਹਾਡਾ ਕੱਟਾ ਆਇਆ ਜਿਹੜਾ ਨੀਲੀ ਰਾਵੀ ਚ ਹਨਾ?
ਹਾਂਜੀ ਵੀਰੇ।
ਤੇ ਬਾਈ ਕੀ ਰਿਕਾਰਡ ਹੈ ਇਹਦੇ?
ਇਹਦਾ ਮਾਂ ਦਾ ਵੀਰੇ ਅਠਾਰਾਂ ਲੀਟਰ ਆ, ਨਾਨੀ ਦਾ ਬਾਈ ਆ, ਦੋਨੇ ਆਪਣੇ ਹਾਂ।
ਦੋਨੇ ਕੋਲ ਹੀ ਆਏ ਤੁਹਾਡੇ? ਠੀਕ ਹੈ ਜੀ, ਤੇ ਉਮਰ ਕਿੰਨੀ ਹੈ ਜੀ ਕੱਟੇ ਦੀ?
ਦੋ ਸਾਲ ਤੇ ਇੱਕ ਮਹੀਨੇ ਦਾ ਜੀ।
ਦੋ ਸਾਲ ਤੇ ਇੱਕ ਮਹੀਨੇ ਦੀ ਆ। ਠੀਕ ਹੈ ਜੀ। ਦੇਖੋ ਜੀ, ਇਹ ਕੱਟਾ ਜਿਹੜਾ ਪਹਿਲੇ ਨੰਬਰ ਤੇ ਨੀਲੀ ਰਾਵੀ ਚ ਜਿਹੜਾ ਪਹਿਲਾ ਸਥਾਨ ਬਾਈਆਂ ਨੇ ਪ੍ਰਾਪਤ ਕੀਤਾਗਾ ਕੋਲਡੇ ਕਲਾਂ ਮੇਲੇ ਤੇ, ਤੇ ਬਹੁਤ ਬਹੁਤ ਵਧਾਈਆਂ ਬਾਈਆਂ ਨੂੰ ਹਨਾ। ਤੇ ਆਪਾਂ ਦੂਜੇ ਨੰਬਰ ਵਾਲਾ ਕੱਟਾ ਵੀ ਦਿਖਾਉਣਾ ਤੁਹਾਨੂੰ ਵੀ ਜਿਹੜਾ ਦੂਜੇ ਨੰਬਰ ਤੇ ਆਇਆਗਾ। ਧੰਨਵਾਦ ਬਾਈ।
ਧੰਨਵਾਦ ਵੀਰੇ।
ਸਾਈ ਰੱਖ ਲਓ ਜੀ।
ਲਓ ਜੀ, ਆਹ ਕੱਟਾ ਜਿਹੜਾ ਦੂਜੇ ਨੰਬਰ ਆ ਪੋਜੀਸ਼ਨ ਹਾਸਲ ਕੀਤੀ ਆ ਕੱਟੇ ਨੇ।
ਲੈਬ ਵਾਲੇ ਹੈਗੇ ਨੇ ਵੀਰੇ? ਲੈਬ ਚੱਲ ਰਹੇ ਹੋ ਬਾਈ ਜੀ?
ਨਹੀਂ ਯਾਰ ਚੱਲਦਾ।
ਲਓ ਬਾਈ, ਇੱਕ ਮਿੰਟ, ਟਰਾਫੀ ਕਿੱਥੇ ਆ ਵੀਰੇ ਦੀ? ਆਓ ਜੀ, ਲਓ ਬਾਈ ਜੀ।
ਆ ਨਾਲ ਆ ਬਾਈ ਆ।
ਟਰਾਫੀ, ਸਰਟੀਫਿਕੇਟ, ਫੁੱਲ ਤੇ ਨਗਦ ਪ੍ਰਾਈਜ਼ ਬਾਈ ਜੀ। ਲਓ ਬਾਈ ਜੀ।
ਦੇਖੋ ਥੋੜਾ ਨੀਚੇ ਕਰ ਲਓ।
ਆਧਾਰ ਨਹੀਂ ਰੱਖਣਾ ਕਿਸੇ ਦਾ।
ਹਾਂਜੀ ਸਾਹਮਣੇ
ਲੈ ਵੀ ਇਹ ਦੂਜੇ ਬਾਈ, ਉਰਾ ਉਰਾ ਕਰੀ, ਉਰਾ ਨਹੀਂ, ਹੈਲੋ, ਉਰਾ ਨਹੀਂ ਯਾਰ। ਬਾਈ ਕਿਹੜਾ ਪਿੰਡ ਆਪਣਾ?
ਆਪਣਾ ਨੀਲੋ ਵਾਲਾ ਬਾਈ ਜੀ।
ਠੀਕ ਹੈ ਜੀ, ਬਾਈ ਦੂਜਾ ਪੋਜੀਸ਼ਨ ਹਾਸਲ ਕੀਤੀ ਨੇ।
ਹਾਂਜੀ ਬਾਈ ਜੀ।
ਠੀਕ ਆ ਬਾਈ, ਬਹੁਤ ਬਹੁਤ ਵਧਾਈਆਂ ਤੁਹਾਨੂੰ ਪਹਿਲਾਂ ਤਾਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਬਾਈ।
ਲੈ ਵੀ ਆਹ ਕੱਟਾ ਜਿਹੜਾ ਦੂਜੇ ਨੰਬਰ ਤੇ ਆਇਆ ਨੀਲੀ ਰਾਵੀ ਚ। ਬਾਈ ਕਿੰਨੀ ਉਮਰ ਹੈ ਇਹਦੀ?
ਇਹ ਪੱਚੀ ਮਹੀਨਿਆਂ ਦਾ ਹੋ ਗਿਆ ਬਾਈ।
ਪੱਚੀ ਮਹੀਨਿਆਂ ਦਾ। ਤੇ ਮਾਂ ਦਾ ਦੁੱਧ ਰਿਕਾਰਡ ਕੀ ਆ?
ਇਹਦਾ ਪਹਿਲੇ ਸੂਏ ਦਾ ਤੇਰਾਂ ਕਿਲੋ ਹੈ ਜੀ।
ਠੀਕ ਆ, ਕਿਹੜੇ ਸੀਮਨ ਦਾ ਕੱਟਾ ਬਾਈ ਇਹ?
ਇਹ ਤਰਨਾਟ ਦਾ ਬਾਈ ਜੀ।
ਤਰਨਾਟ ਦਾ।
ਹਾਂਜੀ।
ਠੀਕ ਆ ਠੀਕ ਆ। ਤੇ ਕੀ ਰਿਕਾਰਡ ਮਾਂ ਦਾ ਦੁੱਧ ਦਾ ਬਾਈ?
ਮਾਂ ਦਾ ਤੇਰਾਂ ਕਿਲੋ ਹੈ ਜੀ ਪਹਿਲੇ ਸੂਏ ਦਾ।
ਤੇਰਾਂ ਤੇਰਾਂ ਕਿਲੋ ਪਹਿਲੇ ਸੂਏ ਦਾ। ਠੀਕ ਆ ਬਾਈ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਤੇ ਪਹਿਲੇ ਪੋਜੀਸ਼ਨ ਜਿਹੜੀ ਹਾਸਲ ਕੀਤੀ ਆ, ਪੱਚੀ ਮਹੀਨਿਆਂ ਦੀ ਉਮਰ ਆ ਕੱਟੇ ਦੀ, ਤੇ ਤਰਨਾਟ ਬੁੱਲ ਦਾ ਜਿਹੜਾ ਕੱਟਾ ਇਹ। ਠੀਕ ਆ ਜੀ।
ਇਹ ਆਇਓ ਤੀ ਆਉਂਦੇ ਆ।
ਇਸ ਕੱਟੇ ਨੇ ਜਿਹੜੀ ਤੀਜੀ ਪੋਜੀਸ਼ਨ ਹਾਸਲ ਕੀਤੀ ਹੈਗੀ, ਇਹਦੇ ਵੀ ਜਿਹੜਾ ਫੁੱਲ ਬੰਨਣ ਦੀ ਰਸਮ ਪੂਰੀ ਕਰ ਰਹੇ ਹੈਗੇ। ਤੇ ਬਾਕੀ ਬਾਈਆਂ ਨਾਲ ਵੀ ਗੱਲ ਕਰਾਂਗੇ ਵੀ ਕਿਹੜੇ ਸੀਮਨ ਦਾ ਕੱਟਾ, ਕਿੰਨੀ ਉਮਰ ਹੈ ਇਹਦੀ। ਤੀਜਾ ਜਿਹੜਾ ਪੋਜੀਸ਼ਨ ਇਹਨੇ ਹਾਸਲ ਕੀਤੀ ਆ ਕੋਲਡੇ ਮੇਲੇ ਤੋਂ। ਤੇ ਬਾਕੀ ਬਾਈਆਂ ਨਾਲ ਆਪਾਂ ਗੱਲਬਾਤ ਕਰਾਂਗੇ। ਦੇਖਿਓ।
ਤੇ ਇਹ ਕੰਪੀਟੀਸ਼ਨ ਦਾ ਮਾੜੇ ਵੀਰ, ਕਿਹੜੇ ਜਿਹੜਾ ਕੱਟਾ ਵਾ, ਕਿਹੜੀ ਪੋਜੀਸ਼ਨ ਤੇ ਆਇਆ?
ਬਸ ਨਾਲ ਹੀ ਲਾ ਦੇ। ਤੀਜੀ।
ਇਹ ਤੀਜਾ ਅਹ, ਤੀਜੀ ਪੋਜੀਸ਼ਨ ਤੇ ਆਇਆ।
ਤੀਜੀ ਪੋਜੀਸ਼ਨ ਤੇ ਆਇਆ ਵਾ।
ਹਾਂਜੀ ਹਾਂਜੀ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਆ?
ਇਹ ਵੀਰਾਂ ਦਾ ਇਹਨਾਂ ਦਾ।
ਕਿਹੜਾ ਪਿੰਡ ਆ ਵੀਰ ਜੀ?
ਆਪਣਾ ਪਿੰਡ ਗੁਰਦਿੱਤੀ ਵਾਲਾ ਜੀ।
ਗੁਰਦਿੱਤੀ ਵਾਲਾ, ਕਿਹੜਾ ਜ਼ਿਲ੍ਹਾ?
ਫਿਰੋਜ਼ਪੁਰ ਜ਼ਿਲ੍ਹਾ। ਪਿਛਲੇ ਸਾਲ ਵੀ ਆਏ ਸੀ ਤੇ ਸੈਕੰਡ ਮੇਲਾ ਅੱਜ ਵੀ ਆ ਦੇਖੋ, ਕੈਸ਼ ਲਫਾਫਿਆਂ 'ਚ ਪਾ ਕੇ ਤੁਰਤ ਨਾਲ।
ਕਿਵੇਂ ਲੱਗਿਆ ਮੇਲਾ? ਕਿਉਂਕਿ ਉਹਨਾਂ ਨੇ ਤਾਂ ਦੇਖੋ ਕਿਹਾ ਵਾ ਜਿਹੜਾ ਇਹਨਾਂ ਨੇ ਕੰਮ, ਹੁਣ ਅੱਗੇ ਤੁਸੀਂ ਜੱਜਮੈਂਟ ਕਿਵੇਂ ਹੋਈ ਆ? ਖੁਸ਼ ਹੋ ਤੀਜੇ ਨੰਬਰ ਤੇ ਆ, ਕਿਉਂਕਿ ਕੰਪੀਟੀਸ਼ਨ ਲੜਨਾ ਹੀ ਵੱਡੀ ਗੱਲ ਆ, ਤੇ ਗਾਹਾਂ ਨੂੰ ਫਿਰ ਹੋਰ ਵੱਧ ਚੜ ਕੇ ਆਏ।
ਦੇਖੋ ਤਿੰਨੇ ਚੀਜ਼ਾਂ, ਸਰਟੀਫਿਕੇਟ, ਸ਼ੀਲਡ ਤੇ ਕੈਸ਼ ਪ੍ਰਾਈਜ਼।
ਸੋ ਫਿਰ ਤੁਸੀਂ ਤਾਂ ਪਹਿਲਾਂ ਹੀ ਗੱਲਾਂ ਕਹਿ ਸੀਗੀਆਂ
ਸਰ, ਇੱਕ ਮਿੰਟ ਫੋਟੋ ਕਰਾ
ਹਾਂਜੀ ਹਾਂਜੀ।
ਕੋਈ ਪਾਰਦਰਸ਼ੀ ਇਹੋ ਜੀ ਕੋਈ ਗੱਲਬਾਤ ਨਹੀਂ ਹੋਣੀ।
ਨਹੀਂ, ਬਿਲਕੁਲ ਵੀ ਨਹੀਂ ਵੀਰੇ, ਅਸੀਂ ਨਾ
ਇੱਕ ਵੱਡੀ ਗੱਲ ਆ, ਤੁਸੀਂ ਆਪਦੇ ਵੀ ਕਿਸੇ ਨੇ ਕੋਈ
ਮੈਂ ਨਹੀਂ
ਨਾ ਜੀ, ਅਸੀਂ ਇੱਕੀ ਮੈਂਬਰ ਆ, ਅਸੀਂ ਕਿਸੇ ਨੇ ਕੋਈ ਜਾਨਵਰ ਆਪਦਾ ਪਾਇਆ ਨਹੀਂ ਪਰਸੋਂ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਤੁਹਾਡਾ?
ਸੁਖਜੀਤ ਸਿੰਘ।
ਪਿੰਡ ਕਿਹੜਾ ਬਾਈ ਦਾ?
ਪਿੰਡ ਗੁਰਦਿੱਤੀ ਵਾਲਾ, ਫਿਰੋਜ਼ਪੁਰ।
ਠੀਕ ਹੈ, ਜ਼ਿਲ੍ਹਾ ਕਿਹੜਾ ਰਹਿੰਦਾ ਆਪਾਂ ਨੂੰ? ਫਿਰੋਜ਼ਪੁਰ। ਆਪਣੇ ਕੋਲੇ ਨੀਲੀ ਰਾਵੀ ਦੇ ਕੱਟਾ ਜੀ, ਇਹ ਤੀਜੀ ਪੋਜੀਸ਼ਨ ਹਾਸਲ ਕੀਤੀ ਇਹਨੇ। ਠੀਕ ਆ, ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ ਪਹਿਲਾਂ ਤਾਂ।
ਧੰਨਵਾਦ ਧੰਨਵਾਦ।
ਤੇ ਬਾਈ ਇਹਦੇ ਮਾਂ ਦਾ ਕੀ ਰਿਕਾਰਡ ਹੈਗਾ?
ਇਹ ਵੀਹ ਕੁ ਲੀਟਰ ਦਾ ਹੈਗਾ ਜੀ।
ਵੀਹ ਕੁ ਲੀਟਰ ਦਾ, ਪਹਿਲੇ ਸੂਏ ਦਾ?
ਨਹੀਂ ਜੀ, ਤੀਜੇ ਸੂਏ ਦਾ।
ਤੇ ਦੂਜੇ ਤੀਜੇ ਸੂਏ ਦਾ ਹੋਊਗਾ ਨਾ? ਠੀਕ ਹੈ ਜੀ। ਆਪਣੇ ਕੋਲ ਹੀ ਹੈ ਇਹਦੀ ਮਾਂ?
ਪਹਿਲੇ ਸੂਏ ਦਾ ਹੈਗਾ ਇਹ ਚੌਦਾਂ ਪੰਦਰਾਂ ਲੀਟਰ ਪਹਿਲੇ ਸੂਏ ਦਾ।
ਆਪਣੇ ਕੋਲ ਹੀ ਹੈ ਜੀ ਇਹਦੀ ਮਾਂ?
ਹਾਂਜੀ, ਹਜੇ ਵੀ ਆਪਣੀ।
ਠੀਕ ਹੈ ਠੀਕ ਹੈ। ਤੇ ਇਹ ਕੱਟਾ ਕਿਹੜੇ ਬੁੱਲ ਦਾ ਜੀ?
ਇਹ ਡਾਇਮੰਡ ਦਾ।
ਡਾਇਮੰਡ ਦਾ ਹੈਗਾ। ਤੀਜੀ ਪੋਜੀਸ਼ਨ ਹਾਸਲ ਕੀਤੀ ਹੈਗੀ।
ਹਾਂਜੀ, ਇਹ ਤੇਰਾਂ ਮਹੀਨਿਆਂ ਦਾ।
ਤੇ ਉਮਰ ਕਿੰਨੀ ਹੈ ਜੀ ਇਹਦੀ? ਤੇਰਾਂ ਮਹੀਨਿਆਂ ਦਾ ਹੀ ਆ ਹਜੇ।
ਹਾਂਜੀ ਹਾਂਜੀ,
ਠੀਕ ਆ, ਖੀਰਿਆਂ 'ਚ ਪਾਇਆ ਸੀ ਹਨਾ? ਠੀਕ ਆ, ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ।
ਤਾਂ
ਲੈ ਵੀ ਡਾਇਮੰਡ ਬੁੱਲ ਦਾ ਕੱਟਾ ਜਿਹੜਾ ਇਹ ਤੇਰਾਂ ਮਹੀਨਿਆਂ ਦਾ ਤੀਜੀ ਪੋਜੀਸ਼ਨ ਹਾਸਲ ਕੀਤੀ ਹੈਗੀ। ਤੇ ਬਾਈ ਰਿਜ਼ਲਟ ਕਿਵੇਂ ਰਿਹਾ ਜੱਜਾਂ ਦਾ?
ਬਹੁਤ ਵਧੀਆ।
ਬਹੁਤ ਵਧੀਆ, ਪੂਰੀ ਸੰਤੁਸ਼ਟੀ ਆ ਤੁਹਾਨੂੰ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਧੰਨਵਾਦ ਵੀਰੇ।
ਧੰਨ।
ਲੈ ਵੀ ਮਤਲਬ ਇਹ ਸੀਗਾ ਤੀਜੇ ਨੰਬਰ ਵਾਲਾ ਕੱਟਾ, ਆਪਾਂ ਤੁਹਾਨੂੰ ਪਹਿਲੇ ਦੂਜੇ ਵਾਲਾ ਵੀ ਦਿਖਾਇਆ। ਤੇ ਇਹ ਤੀਜੇ ਨੰਬਰ ਤੇ ਜਿਹੜਾ ਬਾਈਆਂ ਦਾ ਕੱਟਾ ਆ, ਡਾਇਮੰਡ ਬੁੱਲ ਦਾ ਕੱਟਾ ਗਾ, ਤੇਰਾਂ ਮਹੀਨੇ ਉਮਰ ਆ ਗਈ। ਤੇ ਬਾਕੀ ਬਣੇ ਰਹੋ ਲਾਸਟ ਤੱਕ, ਆਪਾਂ ਤੁਹਾਨੂੰ ਹੋਰ ਜਿਹੜੇ ਪਸ਼ੂ ਜਿਹੜੇ ਇੱਥੇ ਪੋਜੀਸ਼ਨ ਲੈਣਗੇ ਉਹਨਾਂ ਦੇ ਸਾਰੇ ਦੇ ਵੀਡੀਓ ਦਿਖਾਵਾਂਗੇ। ਧੰਨਵਾਦ।